ਗੁਰਮਤਿ ਦੇ ਵਿੱਚ ਸਤਿਗੁਰਾਂ ਨੇ ਖਾਲਸੇ ਨੂੰ ਚਾਰ ਬੱਜਰ ਕੁਰਹਿਤਾਂ ਤੋਂ ਵਰਜਿਆ ਹੈ, ਜਿਸ ਦੇ ਵਿੱਚ ਤੀਸਰੀ ਕੁਰਹਿਤ ਹੈ ਹਲਾਲ। ਹਲਾਲ ਕੁੱਠੇ ਨੂੰ ਦੱਸਿਆ ਗਿਆ ਹੈ ਕਿ ਮੁਸਲਮਾਨਾਂ ਦੇ ਕਲਮਾ ਪੜ੍ਹ ਕੇ ਕੋਹ ਕੋਹ ਕੇ ਮਾਰੇ ਹੋਏ ਜਾਨਵਰ ਦੇ ਮਾਸ ਨੂੰ ਕੁੱਠਾ ਕਿਹਾ ਗਿਆ ਹੈ, ਜਿਸ ਦੀ ਗੁਰਮਤਿ ਦੇ ਵਿੱਚ ਸਖਤ ਮਨਾਹੀ ਹੈ। ਇਹ ਇੱਕ ਬੱਜਰ ਕੁਰਹਿਤ ਵੀ ਮੰਨੀ ਗਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਾਸ ਖਾਣ ਦੀ ਕਿਤੇ ਵੀ ਆਗਿਆ ਨਹੀਂ ਦਿੱਤੀ ਤੇ ਜਿਹੜੇ ਮਾਸ ਖਾਂਦੇ ਨੇ, ਬੱਕਰਿਆਂ ਦੀਆਂ ਗਰਦਨਾਂ ਵੱਢ ਦਿੰਦੇ ਨੇ, ਮੁਰਗੀਆਂ ਵੱਢ ਦਿੰਦੇ ਹਨ, ਉਹਨਾਂ ਨੂੰ ਵੀ ਉਸੇ ਜੂਨ ਦੇ ਵਿੱਚ ਆ ਕੇ ਆਪਣੀਆਂ ਗਰਦਨਾਂ ਵਢਾ ਕੇ, ਆਪਣੇ ਅੰਗ ਵਢਾ ਕੇ ਲੇਖਾ ਜੋਖਾ ਦੇਣਾ ਪਵੇਗਾ। ਅਸੀਂ ਕਹਿ ਦਿੰਦੇ ਹਾਂ ਕਿ ਮਹਾਰਾਜ ਵੀ ਤੇ ਸ਼ਿਕਾਰ ਖੇਡਦੇ ਰਹੇ, ਪਰ ਮਹਾਰਾਜ ਇਕੱਲਾ ਸ਼ਿਕਾਰ ਨਹੀਂ ਸਨ ਖੇਡਦੇ, ਉਹ ਉਹਨਾਂ ਜੀਵਾਂ ਦੀ, ਆਪਣੇ ਸਿੱਖਾਂ ਦੀ ਮੁਕਤੀ ਕਰਦੇ ਸਨ ਉਸ ਜੂਨ ਦੇ ਵਿੱਚੋਂ। ਸਾਡੇ ਵਿੱਚ ਤੇ ਆਪਣੇ ਆਪ ਨੂੰ ਮੁਕਤ ਕਰਨ ਦੀ ਸਮਰੱਥਾ ਨਹੀਂ ਹੈ, ਹੋਰ ਕਿਸੇ ਨੂੰ ਤੇ ਕੀ ਮੁਕਤ ਕਰਨਾ ਹੈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਰਹਿੰਦੇ ਸਨ, ਉਸ ਸਮੇਂ ਦਾ ਜ਼ਿਕਰ ਆਉਂਦਾ ਹੈ ਕਿ ਇੱਕ ਕਾਜੀ ਕੁੱਕੜੀ ਵੱਢ ਰਿਹਾ ਸੀ ਤੇ ਕੁੱਕੜੀ ਉਸਦੇ ਹੱਥੋਂ ਛੁੱਟ ਗਈ। ਛੁੱਟ ਕਰਕੇ ਉਸਦੇ ਚੋਲੇ ਦੇ ਉੱਤੇ ਖੂਨ ਦੀ ਛਿੱਟ ਪੈ ਗਈ ਤੇ ਉਸਨੇ ਆਪਣੇ ਨੌਕਰ ਨੂੰ ਆਵਾਜ਼ ਮਾਰੀ ਕਿ ਨਵਾਂ ਚੋਲਾ ਲਿਆ, ਇਹ ਚੋਲਾ ਪਲੀਤ ਹੋ ਗਿਆ ਹੈ, ਹੁਣ ਪਵਿੱਤਰ ਨਹੀਂ ਰਿਹਾ। ਤੇ ਸਤਿਗੁਰ ਮਹਾਰਾਜ ਜੀ ਕਾਜੀ ਦੇ ਪਰਥਾਏ ਬਚਨ ਉਚਾਰਨ ਕਰਦੇ ਹਨ, ਜੇ ਰਤ ਲੱਗੈ ਕੱਪੜੈ, ਜਾਮਾ ਹੋਏ ਪਲੀਤ, ਜੋ ਰਤ ਪੀਵਹਿ ਮਾਨਸਾ, ਤਿਨ ਕਿਉ ਨਿਰਮਲ ਚੀਤ। ਕਿ ਭਾਈ, ਜੇ ਇੱਕ ਖੂਨ ਦੀ ਛਿੱਟ ਤੇਰੇ ਚੋਲੇ ਤੇ ਪੈ ਕਰਕੇ ਤੇਰਾ ਚੋਲਾ ਜਿਹੜਾ ਹੈ ਉਹ ਪਲੀਤ ਹੋ ਗਿਆ ਹੈ, ਤੇ ਤੂੰ ਇੱਕ ਮੁਰਗੀ ਖਾ ਕੇ ਤੂੰ ਕਿੱਦਾਂ ਪਵਿੱਤਰ ਹੋ ਸਕਦਾ ਹੈ? ਇਹ ਮਾਸ ਖਾਣ ਦੇ ਨਾਲ ਜਿਹੜੀ ਮਾਨਸ ਦੀ ਬੁੱਧੀ ਹੈ, ਉਹ ਜਾਨਵਰਾਂ ਵਰਗੀ ਹੋ ਜਾਂਦੀ ਹੈ। ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ, ਆਲਸ ਭਰਿਆ ਮਨ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਜੀ ਬਚਨ ਉਚਾਰਨ ਕਰਦੇ ਹਨ, ਜੋ ਸਭ ਮਹਿ ਏਕ ਖੁਦਾਇ ਕਹਿਤ ਹਉ, ਤਉ ਕਿਉ ਮੁਰਗੀ ਮਾਰੈ। ਕਿ ਭਾਈ, ਕਿ ਜੇ ਤੁਸੀਂ ਕਹਿੰਦੇ ਹੋ ਕਿ ਪਰਮੇਸ਼ਰ ਘਟ ਘਟ ਦੇ ਵਿੱਚ ਵਸਦਾ ਹੈ, ਵਾਸਾ ਕਰਦਾ ਹੈ ਹਰੇਕ ਜੀਵ ਦੇ ਵਿੱਚ, ਤੇ ਫਿਰ ਤੁਸੀਂ ਇਹ ਜੀਵਾਂ ਨੂੰ ਕਿਉਂ ਮਾਰਦੇ ਹੋ? ਕਿ ਜਿਹੜੇ ਤੁਸੀਂ ਜੀਵ ਮਾਰਦੇ ਹੋ, ਉਹਨਾਂ ਦੇ ਵਿੱਚ ਨਹੀਂ ਪਰਮੇਸ਼ਰ ਵਾਸਾ ਕਰਦਾ? ਬਾਬਾ ਦੀਪ ਸਿੰਘ ਜੀ ਨੇ ਕੱਚੇ ਬੇਰ ਖਾ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਹੱਥ ਲਿਖਤ ਲਿਖੇ ਹਨ, ਜਿਹੜੇ ਹੁਣ ਤਖ਼ਤ ਸਾਹਿਬਾਨਾਂ ਤੇ ਵਿਰਾਜਮਾਨ ਹਨ। ਤੇ ਉਹਨਾਂ ਨੇ 87 ਸਾਲ ਦੀ ਉਮਰ ਦੇ ਵਿੱਚ ਜ਼ਾਲਮਾਂ ਨਾਲ ਜੰਗ ਕਰਕੇ ਉਹਨਾਂ ਦਾ ਸੋਧਾ ਲਾਇਆ, ਉਹਨਾਂ ਨੂੰ ਨਾਸ਼ ਕੀਤਾ। ਉਹਨਾਂ ਦੇ ਵਿੱਚ ਨਾਮ ਦੀ, ਸਿਮਰਨ ਦੀ ਸ਼ਕਤੀ ਸੀ, ਅੰਮ੍ਰਿਤ ਦੀ ਸ਼ਕਤੀ ਸੀ। ਤੇ ਇਸ ਕਰਕੇ ਭਾਈ, ਗੁਰਮਤਿ ਦੇ ਵਿੱਚ ਕਿਤੇ ਵੀ ਮਾਸ ਖਾਣ ਦੀ ਕੋਈ ਆਗਿਆ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।